ਫਗਵਾੜਾ ਨਿਵਾਸੀਆਂ ਨੂੰ ਵਧਾਈ ਦੇਣਾ ਵੀ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਅੱਜ ਆਪਣੇ ਬੱਚੇ ਖੇਡਾਂ ਵੱਲ ਪ੍ਰੇਰਿਤ ਕੀਤੇ ਆ।
ਇਹ ਜਿਹੜੇ ਫਸਟ ਟਾਈਮ ਜਿਹੜੀ ਹੈਗੀ ਆ ਪੰਜਾਬ ਵਿੱਚ ਹੋ ਰਹੀਆਂ ਹੈਗੀਆਂ, ਤਾਂ ਇਸ ਕਰਕੇ ਸਾਡੀ ਸਟੇਟ ਨੂੰ ਇਹ ਬੜਾ ਮਾਣ ਵਾਲੀ ਗੱਲ ਹੈ।
ਬੜਾ ਮੈਨੂੰ ਮਨ ਦੀ ਖੁਸ਼ੀ ਹੁੰਦੀ ਆ ਵੀ ਇੱਥੇ ਕੁਝ ਕਰਨ ਲਈ ਆਪਣਾ ਕੋਈ ਜਜ਼ਬਾ ਹੈਗਾ ਆ।
ਇਹ ਪਹਿਲੀ ਵਾਰੀ ਆਪਣੇ ਸ਼ਹਿਰ ਦੇ ਵਿੱਚ ਹੋ ਰਿਹਾ ਆ, ਇਹ ਬਹੁਤ ਵੱਡੀ ਗੱਲ ਹੈ ਜੀ।
The discipline is the utmost important thing in games.
ਬੱਚਿਆਂ ਨੂੰ ਇਹੀ ਕਹਿਣਾ ਕਿ ਪੇਰੈਂਟਸ ਦਾ ਕਹਿਣਾ ਮੰਨੋ, ਟੀਚਰਸ ਦਾ ਕਹਿਣਾ ਮੰਨੋ ਔਰ ਇੱਕ ਚੰਗੇ ਇਨਸਾਨ ਬਣੋ।
ਜੇ ਅਸੀਂ ਫਿਜ਼ੀਕਲੀ ਫਿੱਟ ਹੀ ਹੈ ਨਹੀਂਗੇ, ਫਿਰ ਪੈਸੇ ਦਾ ਵੀ ਕੋਈ ਫਾਇਦਾ ਨਹੀਂ।
ਬੰਦੇ ਬੰਦੇ ਚੱਕ ਲਓ ਪੂਰੇ?
6 ਬੰਦੇ ਹਰਾ ਦੂੰ।
ਆਏ, ਮੈਂ 6 ਬੰਦੇ ਮੈਂ ਚੱਕ ਕੇ ਜਾਊਂਗਾ।
ਕਰਾਟੇ ਦੀ ਜਿਹੜੀਆਂ ਗੇਮਸ ਹੋ ਰਹੀਆਂ ਔਰ ਉਹਦੇ ਵਿੱਚ ਛੋਟੇ ਛੋਟੇ ਬੱਚੇ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਇਹੀ ਜਿਹੜੀ ਯੰਗ ਜਨਰੇਸ਼ਨ ਹੈਗੀ ਜਿਹਨੇ ਕਿ ਅੱਗੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਜਿਹੜਾ ਹੈਗਾ ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰਨਾ ਹੈਗਾ।
ਕਿ ਅੱਜ ਕੱਲ੍ਹ ਇਮੀਗ੍ਰੇਸ਼ਨ ਆਫਿਸਿਸ 'ਚ ਜ਼ਿਆਦਾ ਰਸ਼ ਹੈ, so this is our step towards ਕਿ ਉਹ ਰਸ਼ ਉੱਥੋਂ ਘਟੇ ਤੇ ਸਾਡੇ ਬੱਚਿਆਂ ਦੀ ਗੇਮਸ ਦੇ ਵਿੱਚ ਦੇਖ।
ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮੌਕਾ ਮਿਲਦਾ, ਸਾਡੇ ਲੈਵਲ ਤੇ ਮੇਰੇ ਪਰਸਨਲ ਧਿਆਨ ਵਿੱਚ ਲਿਆ ਦੇਣ, ਤਾਂ ਮੈਂ ਜੋ ਆਪਦੇ ਲੈਵਲ ਤੇ ਜੋ ਵੀ ਇਹਨਾਂ ਦੀ ਕੋਈ ਸ਼ਾਰਟਕਮਿੰਗ ਜਾਂ ਪ੍ਰੋਬਲਮਸ ਹੋਣਗੀਆਂ, ਉਹਨੂੰ ਜਾਤੀ ਤੌਰ ਤੇ ਦੂਰ ਵੀ ਕਰਾਵਾਂਗੇ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਤੁਹਾਨੂੰ ਇੱਕ ਫਗਵਾੜੇ ਦੇ ਵਿੱਚ ਇਹੋ ਜਿਹਾ ਇਵੈਂਟ ਕਰਵਾਇਆ ਜਾ ਰਿਹਾ। ਸੋ ਫਗਵਾੜੇ ਦੇ ਵਿੱਚ ਇੱਕ ਵੱਡਾ ਉਪਰਾਲਾ ਹੋ ਰਿਹਾ ਮਾਰਸ਼ਲ ਆਰਟ ਕਰਾਟੇ ਦਾ ਸਟੇਟ ਲੈਵਲ ਦਾ ਕੰਪੀਟੀਸ਼ਨ, ਜੋ ਕਿ ਅੱਜ ਫਗਵਾੜਾ ਵਿੱਚ ਹੋ ਰਿਹਾ। ਸਾਡੇ ਨਾਲ ਉਹਦੇ ਜਿਹੜੇ ਸ਼ੋਅ ਨੂੰ ਪ੍ਰੈਜ਼ੈਂਟ ਕਰ ਰਹੇ ਨੇ, ਸ਼ੋਅ ਨੂੰ ਆਰਗੇਨਾਈਜ਼ ਕਰ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਦੇਖੋ ਕਿੱਡਾ ਵੱਡਾ ਉਪਰਾਲਾ ਅੱਜ ਫਗਵਾੜੇ ਵਿੱਚ ਕੀਤਾ ਗਿਆ। ਪਹਿਲਾ ਸਟੇਟ ਲੈਵਲ ਚੈਂਪੀਅਨਸ਼ਿਪ ਪ੍ਰੋਗਰਾਮ ਹੋ ਰਿਹਾ ਤੇ ਪੂਰੇ ਪੰਜਾਬ ਲੈਵਲ ਤੋਂ ਬੱਚੇ ਆਏ ਨੇ ਕੰਪੀਟੀਸ਼ਨ ਕਰਨ ਦੇ ਲਈ। ਤੁਸੀਂ ਫਗਵਾੜੇ 'ਚ ਏਡਾ ਵਧੀਆ ਇੱਕ ਉਪਰਾਲਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਕੀ ਤੁਹਾਡਾ?
ਸਰ, ਸਾਡੀ ਤਾਂ ਏਮ ਇੱਕੋ ਹੀ ਹੈ ਜੀ, ਕਿਉਂਕਿ ਕੋਚ ਸਾਹਿਬ ਪਹਿਲਾਂ 5 ਸਾਲ ਟ੍ਰੇਨਿੰਗ ਫ੍ਰੀ ਦਿੰਦੇ ਰਹੇ ਆ ਬਾਕਸਿੰਗ ਦੀ ਤੇ MMA ਕਰਾ ਰਹੇ ਆ ਇਹ, ਤੇ ਹੁਣ ਇਹਨਾਂ ਨੇ ਇੱਕ ਸਰਟੀਫਾਈਡ ਬਣ ਗਿਆ ਕਰਾਟੇ ਦੇ ਵਿੱਚ, ਤੇ ਬੜਾ ਮੈਨੂੰ ਮਨ ਦੀ ਖੁਸ਼ੀ ਹੁੰਦੀ ਆ ਵੀ ਇੱਥੇ ਕੁਝ ਕਰਨ ਲਈ ਆਪਣਾ ਕੋਈ ਜਜ਼ਬਾ ਹੈਗਾ ਆ। ਔਰ ਬੜਾ ਧੰਨਵਾਦ ਤੁਹਾਡਾ, ਤੁਸੀਂ ਕਵਰੇਜ ਕਰਨ ਲਈ ਆਏ ਆ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਕਿਉਂਕਿ ਸਾਨੂੰ ਐਪਰੀਸ਼ੀਏਸ਼ਨ ਮਿਲਦੀ ਆ ਕਿ ਤੁਸੀਂ ਇੱਥੇ ਪਹੁੰਚੇ ਆ। ਔਰ ਅਸੀਂ ਅੱਗੇ ਅਸੀਂ ਇੰਟਰਨੈਸ਼ਨਲ ਵੀ ਪਲਾਨ ਕਰ ਰਹੇ ਆ ਬਈ ਔਰ ਕੁਝ ਕਰਾਂਗੇ ਸਰ, ਜ਼ਰੂਰ ਤੁਹਾਡਾ ਆਸ਼ੀਰਵਾਦ ਹੈ।
ਬੱਚਿਆਂ ਨੂੰ ਵੀ ਜਾਗਰੂਕਤਾ ਹੋਣੀ ਚਾਹੀਦੀ ਕਿ ਫਗਵਾੜੇ ਦੇ ਵਿੱਚ ਵੀ ਤੁਹਾਡੇ ਕੋਲ ਇਹੋ ਜਿਹੀ ਓਪਰਚੁਨਿਟੀ ਹੈਗੀ ਆ, ਸਾਡੇ ਫਗਵਾੜੇ ਵਿੱਚ ਵੀ ਇਹੋ ਜਿਹੇ ਕੰਪੀਟੀਸ਼ਨ ਹੁੰਦੇ ਨੇ ਸਟੇਟ ਲੈਵਲ।
ਮੈਂ ਸਰ ਜ਼ਿਆਦਾਤਰ ਅਸੀਂ ਕੰਪੀਟੀਸ਼ਨ ਜਦੋਂ ਵੀ ਦੇਖਦੇ ਆ, ਲੁਧਿਆਣੇ ਹੁੰਦਾ, ਕਦੀ ਚੰਡੀਗੜ੍ਹ ਹੁੰਦਾ, ਤੇ ਸਾਡੇ ਫਗਵਾੜੇ ਦੇ ਵਿੱਚ ਸਪੋਰਟਸ ਐਕਟੀਵਿਟੀ ਬਹੁਤ ਘੱਟ ਆ।
ਅਸੀਂ ਮਤਲਬ ਮੇਨਲੀ ਇਹ ਵਿਚਾਰ ਕੀਤਾ ਹੈ ਬਈ ਜਿੱਦਾਂ ਜਿੱਦਾਂ ਸਾਨੂੰ ਸਪੋਰਟ ਮਿਲੂਗੀ, ਅਸੀਂ ਫਗਵਾੜੇ ਦੇ ਵਿੱਚ ਤਿੰਨ ਚਾਰ ਇਵੈਂਟ ਜ਼ਰੂਰ ਅਸੀਂ ਕਰਾਵਾਂਗੇ ਔਰ ਇਹ ਵਿਚਾਰ ਤੁਹਾਡੇ ਆਸ਼ੀਰਵਾਦ ਨਾਲ ਅਸੀਂ ਔਰ ਸੰਗਤ ਦੇ ਆਸ਼ੀਰਵਾਦ ਨਾਲ ਜ਼ਰੂਰ ਅਸੀਂ ਮਹਾਰਾਜ ਕਰਾਂਗੇ ਇਹ ਕੰਮ।
ਨਹੀਂ, ਗ੍ਰੇਟ। ਤੁਸੀਂ ਦੇਖੋ, ਪਹਿਲਾ ਉਪਰਾਲਾ ਕਿਹਦਾ ਕਦਮ ਚੁੱਕਿਆ, ਨੋ ਡਾਊਟ ਬੱਚਿਆਂ ਦੀ ਵੀ ਬੜੀ ਤਾਦਾਦ ਆਈ ਹੈ, ਪਲੇਅਰਸ ਤੁਹਾਡੇ ਕੋਲ ਬਹੁਤ ਆਏ ਨੇ। ਮੇਬੀ ਮੇਰੇ ਅਕੋਰਡਿੰਗਲੀ, ਮੈਂ ਤਾਂ ਵੈਸੇ ਅੰਦਾਜ਼ਾ ਲਾਇਆ ਤੁਹਾਡੇ ਕੋਲ ਰਿਟਰਨ ਹੋਣਾ।
ਰਿਟਰਨ ਸਾਡੇ ਕੋਲ ਹੈਗਾ ਸਰ, 200-250 ਹੋਊਗਾ ਪਾਰਟਿਸਪੈਂਟਸ।
2-250 ਪਾਰਟੀਸਪੈਂਟ, ਫਿਰ ਵੀ ਫਸਟ ਹਾਂ।
ਔਰ ਸਾਡੇ ਗੈਸਟ ਸਾਹਿਬਾਨ ਆ ਰਹੇ ਆ, ਸਾਡੇ ਐਮਪੀ ਸਾਹਿਬ ਆ ਰਹੇ, ਐਮਐਲਏ ਸਾਹਿਬ, ਮੇਅਰ ਜੀ ਆ ਰਹੇ ਆ, ਆਸ਼ੀਰਵਾਦ ਦੇਣ ਆ ਰਹੇ ਆ ਮਹਾਰਾਜ, ਤੇ ਕੰਮ ਚੰਗਾ ਕਰਾਂਗੇ, ਸਾਰੇ ਆਸ਼ੀਰਵਾਦ ਦੇਣਗੇ ਮਹਾਰਾਜ। ਤੇ ਔਰ ਬੜਾ ਸਾਡੇ ਸਪਾਂਸਰਸ ਹੈਗੇ ਆ, ਗ੍ਰਿਲ ਆਈਲੈਂਡ ਤੋਂ ਸਾਡੇ ਭਾਜੀ ਹੈਗੇ ਆ ਤੇ ਹੋਰ ਸਾਡੇ ਜਿੰਨੇ ਵੀ ਸਪਾਂਸਰਸ ਆ, ਔਰ ਬੜਾ ਆਸ਼ੀਰਵਾਦ ਦਿੱਤਾ ਉਹਨਾਂ ਨੇ ਮਹਾਰਾਜ।
ਬਸ ਤੁਸੀਂ ਕੀ ਕਹੋਗੇ, ਤੁਸੀਂ ਕਿੰਨੇ ਕੁ ਸਮੇਂ ਤੋਂ ਕਰਾ ਰਹੇ ਹੋ?
ਮੈਨੂੰ ਕਾਫੀ ਸਾਲ ਹੋ ਗਏ ਕਰਵਾਉਂਦੇ ਨੂੰ।
ਅੱਛਾ
ਆਕਾਸ਼ ਸਟੇਡੀਅਮ ਵਿੱਚ ਮੈਂ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਆਪਣੇ ਬੇਟੇ ਤੋਂ ਕੀਤੀ ਸੀ ਅਤੇ ਕਰਦੇ ਕਰਦੇ ਅੱਜ ਕਾਫੀ ਬੱਚੇ ਆ।
ਅੱਛਾ,
ਔਰ ਮੈਂ ਬੱਚਿਆਂ ਨੂੰ ਇਹੀ ਕਹਿੰਦਾ ਕਿ ਪੇਰੈਂਟਸ ਦਾ ਕਹਿਣਾ ਮੰਨੋ, ਟੀਚਰਸ ਦਾ ਕਹਿਣਾ ਮੰਨੋ ਔਰ ਇੱਕ ਚੰਗੇ ਇਨਸਾਨ ਬਣੋ। ਆਪਾਂ ਕੁਛ ਵੀ ਬਣ ਜਾਈਏ, ਜੇ ਚੰਗੇ ਇਨਸਾਨ ਨਹੀਂ ਹੈਗੇ ਤਾਂ ਸਭ ਕੁਛ ਨਹੀਂ ਕੰਮ ਦਾ ਹੈਗਾ। ਔਰ ਦੂਜੀ ਗੱਲ ਇਹ ਆ ਕਿ ਸ਼ਹਿਰ ਛੋਟੇ ਨਹੀਂ ਹੁੰਦੇ, ਸੋਚ ਛੋਟੀ ਹੁੰਦੀ ਆ। ਮੈਂ ਇਹੀ ਕਹੂੰਗਾ ਕਿ ਬਾਹਰ ਜਾਣ ਨਾਲੋਂ ਨਾ ਜਿੰਨਾ ਆਪਾਂ ਬਾਹਰ ਜਾ ਕੇ ਐਫਰਟ ਕਰਦੇ, ਜੇ ਤੁਸੀਂ ਉਹ ਇੰਨਾ ਇੱਥੇ ਕਰੋਗੇ ਤਾਂ ਸਾਡਾ ਦੇਸ਼ ਜ਼ਰੂਰ ਤਰੱਕੀ ਕਰੂਗਾ। ਬਸ ਇਮਾਨਦਾਰੀ ਦੇ ਨਾਲ ਕਰਨ ਹਰ ਕੋਈ।
ਔਰ ਇੱਕ ਪਲੇਟਫਾਰਮ ਸਰ ਦੇਣਾ ਪੈਣਾ, ਪਲੇਟਫਾਰਮ ਦਊਂਗੇ ਫਿਰ ਹੀ ਕਿਸੇ ਨੂੰ ਤੁਸੀਂ ਬਲੇਮ ਕਰ ਸਕਦੇ ਆ। ਜੇ ਪਲੇਟਫਾਰਮ ਨਹੀਂ ਦੇ ਰਹੇ, ਫਿਰ ਤੁਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ ਬਈ ਬਾਹਰ ਚਲਾ ਗਿਆ ਜਾਂ ਇੱਧਰ ਉੱਧਰ ਹੋ ਗਿਆ। ਤਾਂ ਬਾਕੀ ਸਾਰਾ ਦਾ ਪਿਆਰ ਸਤਿਕਾਰ ਹੈ ਸਰ, ਜੇ ਕਰੂੰਗੇ ਕਿਸੇ ਦਾ ਉਹ ਤਾਂ ਕੋਈ ਤੁਹਾਡਾ ਕਰੂਗਾ।
ਅਸੀਂ ਇਹੀ ਆਸ਼ਾ ਕਰਦੇ ਤੁਸੀਂ ਹੋਰ ਸਟੈਪ ਬਾਏ ਸਟੈਪ ਅੱਗੇ ਫਗਵਾੜੇ ਦੇ ਵਿੱਚ ਵਧੀਆ ਹੋਰ ਅੱਗੇ ਸਟੇਟ ਲੈਵਲ ਤੋਂ ਨੈਸ਼ਨਲ ਲੈਵਲ ਆਓ, ਇੰਟਰਨੈਸ਼ਨਲ ਲੈਵਲ ਆਓ, ਬੱਚੇ ਤੁਸੀਂ ਉਹਨਾਂ ਨੂੰ ਹੋਰ ਅਗਾਂਹ ਲੈ ਕੇ ਜਾਓ। ਬਹੁਤ ਵਧੀਆ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਸਾਨੂੰ ਪਤਾ ਤੁਸੀਂ ਅੱਜ ਬਿਜ਼ੀ ਹੋਈ, ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਕੱਲ੍ਹ ਕੀ ਹੈ ਕਿ ਜਦੋਂ ਗਰਾਊਂਡਸ ਵਿੱਚ ਜਾਂ ਜਿਮ ਦੇ ਵਿੱਚ ਬੱਚੇ ਥੋੜ੍ਹੇ ਘੱਟ ਦੇਖਦੇ ਆ, ਇਮੀਗ੍ਰੇਸ਼ਨ ਆਈਲੈਟਸ ਸੈਂਟਰਾਂ ਦੇ ਬਾਹਰ ਥੋੜ੍ਹੇ ਜ਼ਿਆਦਾ ਦੇਖਦੇ ਆ ਜੀ। ਕੀ ਕਹੋਗੇ, ਅੱਜ ਬੱਚਿਆਂ ਦਾ ਦੇਖ ਰਹੇ ਹੋ ਕਿ ਹਜੂਮ ਵੀ ਵਧੀਆ ਵਾ, ਪੂਰਾ ਹਾਲ ਭਰਿਆ ਹੋਇਆ, ਬੱਚੇ ਵੀ ਹੁੰਮ ਹੁਮਾ ਕੇ ਆਏ ਨੇ ਗੇਮਸ ਨੂੰ?
ਮੈਂ ਤਾਂ ਅੱਜ ਫਗਵਾੜਾ ਨਿਵਾਸੀਆਂ ਨੂੰ ਵਧਾਈ ਦਿੰਦਾ ਵੀ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਅੱਜ ਆਪਣੇ ਬੱਚੇ ਖੇਡਾਂ ਵੱਲ ਪ੍ਰੇਰਿਤ ਕੀਤੇ ਆ। ਇਹ ਜਿਹੜੀ ਫਸਟ ਫਗਵਾੜੇ ਦੇ ਵਿੱਚ ਡਾਕਟਰ BR Ambedkar ਭਵਨ ਦੇ ਵਿੱਚ ਪੰਜਾਬ ਸਟੇਟ ਦੀ ਚੈਂਪੀਅਨਸ਼ਿਪ ਹੋ ਰਹੀ ਆ, ਇਹ ਸਾਰਾ ਫਗਵਾੜਾ ਵਧਾਈ ਦਾ ਪਾਤਰ ਹੈ। ਤੇ ਇੱਥੋਂ ਦੀ ਆਰਗੇਨਾਈਜੇਸ਼ਨ ਜਿਨ੍ਹਾਂ ਨੇ ਪ੍ਰਬੰਧ ਕੀਤੇ ਆ, ਐਕਸੀਲੈਂਟ ਪ੍ਰਬੰਧ। ਇਹ ਨੈਸ਼ਨਲ ਲੈਵਲ ਤੋਂ ਘੱਟ ਪ੍ਰਬੰਧ ਨਹੀਂ। ਅਸੀਂ ਨੈਸ਼ਨਲ ਗੇਮਸ ਤੇ ਵੀ ਜਾਈਦਾ, ਪਰ ਮੈਂ ਪਹਿਲੀ ਵਾਰੀ ਦੇਖਿਆ ਨੌਜਵਾਨਾਂ ਵਿੱਚ ਉਤਸ਼ਾਹ। ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇਹ ਨੰਨੇ ਬੁੱਚੇ ਜਿਹੜੇ ਛੋਟੇ ਛੋਟੇ ਗੁਲਾਬ ਦੇ ਫੁੱਲਾਂ ਵਰਗੇ ਇੱਥੇ ਆਏ ਆ।
ਇਹ ਦਿਨ ਦੂਰ ਨਹੀਂ ਜਿੱਦਣ ਇਹ ਬੱਚੇ ਭਾਰਤ ਦਾ ਨਾਂ ਰੌਸ਼ਨ ਕਰਨਗੇ, ਏਸ਼ੀਅਨ ਵਿੱਚ, ਓਲੰਪਿਕ ਦੇ ਵਿੱਚ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰਕੇ। ਤੇ ਫਗਵਾੜਾ ਨੇ ਪਹਿਲਾ ਉਦਮ ਖੱਟਿਆ, ਜਿਨ੍ਹਾਂ ਨੇ ਇੱਥੇ ਨੀਂਹ ਪੱਥਰ ਰੱਖ ਦਿੱਤਾ, ਪੰਜਾਬ ਸਟੇਟ ਦੀ ਚੈਂਪੀਅਨਸ਼ਿਪ ਕਰਾਤੀ ਹੈ। ਇਹ ਸਾਰਾ ਫਗਵਾੜਾ ਵਧਾਈ ਦਾ ਪਾਤਰ ਹੈ। ਜੇ ਖਿਡਾਰੀ ਖੇਡਣਗੇ, ਉਹਨਾਂ ਨੂੰ ਦੇਖਣ ਵਾਲੇ ਆਉਣਗੇ, ਤਾਂ ਹੀ ਖਿਡਾਰੀ ਤਰੱਕੀ ਕਰੇਗਾ। ਤੋ ਇਹ ਸਾਰਿਆਂ ਦਾ ਮਿਲਿਆ ਜੁਲਿਆ ਤੁਹਾਡਾ ਸਹਿਯੋਗ, ਕਰਾਉਣ ਵਾਲਿਆਂ ਦਾ ਸਹਿਯੋਗ, ਡਾਕਟਰ BR Ambedkar ਭਵਨ ਦੇ ਵਿੱਚ ਆਉਣਾ ਹੀ ਇੱਕ ਖਿਡਾਰੀਆਂ ਵਾਸਤੇ ਬਹੁਤ ਵੱਡੀ ਗੱਲ ਹੈ।
ਜਿਹੋ ਜਿਹਾ ਉਤਸ਼ਾਹ ਦੇਖ ਰਹੇ ਹੋ ਤੁਸੀਂ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਕਿਹੋ ਜਿਹਾ ਲੱਗ ਰਿਹਾ?
ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹਨਾਂ ਦੀ ਟੀਮ ਹੈ ਆਰੀਅਨ ਫਾਈਟਰਸ ਅਰੀਨਾ ਦੀ, I congratulate them ਕਿ ਉਹਨਾਂ ਦੀ team, the first thing I have noticed is they are very disciplined. The discipline is the utmost important thing in games, ਤੇ ਉਹ ਸਾਰੀ ਇਹਨਾਂ ਦੀ ਟੀਮ ਬਹੁਤ ਡਿਸਪਲਿਨਡ ਹੈ। ਤੇ ਜਦੋਂ ਸਰ ਡਿਸਪਲਿਨ ਹੋਏ ਤੇ ਮਿਹਨਤ ਹੋਏ ਤੇ ਫਿਰ ਰਿਸਪੌਂਸ ਤੇ ਅੱਛਾ ਹੋਣਾ ਹੀ ਹੈ। So I am really happy to see such a huge response. ਮੈਂ ਪਤਾ ਹੁਣੇ ਗੱਲ ਕਰ ਰਹੀ ਸੀ, ਪੰਜਾਬ ਦੇ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਅੱਜ ਕਰਾਟੇ ਚੈਂਪੀਅਨਸ਼ਿਪਸ ਹੈਗੀਆਂ ਨੇ, ਪਰ ਉਹਨਾਂ ਸਿਟੀਜ਼ ਚੋਂ, ਉਹਨਾਂ ਜਗ੍ਹਾ ਤੋਂ, ਸਾਰਿਆਂ ਤੋਂ ਫਿਰ ਵੀ ਬੱਚੇ ਇੱਥੇ ਆਏ ਨੇ, and for this I congratulate the whole team and ਜਿਹੜੇ ਸੈਕਟਰੀ ਨੇ ਮਿਸਟਰ ਪਾਂਡਵ ਰਾਏ, ਇਸ ਜਿਹੜਾ ਸਾਡਾ ਗੋਜ਼ਰਿਊ ਕਰਾਟੇ ਡਿਊ ਕਿਊਜ਼ੀਕਾਈ ਹੈਗਾ, ਇਹਦੇ ਜਿਹੜੇ ਸੈਕਟਰੀ ਨੇ mister Pandav Rai, he also deserves huge congratulations. Thank you Amrik Singh sir ਦਾ। ਜਿਹੜੇ ਸੀਨੀਅਰਸ ਜਦੋਂ ਸਪੋਰਟਸ ਪਰਸਨ ਆ ਜਾਂਦੇ ਨੇ, ਫਿਰ ਬੱਚਿਆਂ ਨੂੰ ਤੇ ਇਨਕਰੇਜਮੈਂਟ ਮਿਲਦੀ ਹੈ। And just like you said ਕਿ ਅੱਜ ਕੱਲ੍ਹ ਇਮੀਗ੍ਰੇਸ਼ਨ ਆਫਿਸਿਸ 'ਚ ਜ਼ਿਆਦਾ ਰਸ਼ ਹੈ, so this is our step towards ਕਿ ਉਹ ਰਸ਼ ਉੱਥੋਂ ਘਟੇ ਤੇ ਸਾਡੇ ਬੱਚਿਆਂ ਦੀ ਗੇਮਸ ਦੇ ਵਿੱਚ ਦੇਖ।
ਇਹੀ ਕਵਾਂਗੇ ਸਰ, ਆਰੀਅਨ ਸਰ ਹਰਾਂ ਨੇ ਬੜਾ ਅੱਛਾ ਅਰੇਂਜਮੈਂਟ ਕੀਤਾ ਹੈ। ਪੇਰੈਂਟਸ ਅਲੱਗ-ਅਲੱਗ ਜਗ੍ਹਾ ਤੋਂ ਆਪਣੇ ਬੱਚਿਆਂ ਨੂੰ ਲੈ ਕੇ ਆਏ ਆ। ਬੱਚੇ ਨਹੀਂ ਤੇ ਅੱਜ ਕੱਲ੍ਹ ਫੋਨ 'ਤੇ ਹੀ ਰਹਿੰਦੇ ਹੈ ਤੇ ਇਹ ਇੱਕ ਬੜਾ ਅੱਛੀ ਗੇਮ ਹੈ, ਸਾਰਿਆਂ ਦੀ ਫਿਜ਼ੀਕਲ ਫਿਟਨੈਸ ਵੀ ਹੁੰਦੀ ਹੈ। ਬੜਾ ਅੱਛਾ ਲੱਗਿਆ ਸਰ ਇੱਥੇ ਆ ਕੇ। Thank.
ਮੈਂ ਜਿਵੇਂ ਬਾਈ ਹੁਣਾਂ ਨੇ ਵੀ ਕਹਿ ਰਿਹਾ ਕਿ ਲੋਕ ਇਹ ਸੋਚਦੇ ਕਿ ਫਗਵਾੜੇ ਵਿੱਚ ਉਪਰਾਲੇ ਇਹੋ ਜਿਹੇ ਨਹੀਂ ਹੁੰਦੇ, ਸਾਨੂੰ ਬਾਹਰਲੇ ਸ਼ਹਿਰਾਂ 'ਚ ਜਾਣਾ ਚਾਹੀਦਾ, ਲੇਕਿਨ ਫਗਵਾੜੇ 'ਚ ਅੱਜ ਹੋ ਰਿਹਾ, ਕਿਹੋ ਜਿਹਾ ਲੱਗ ਰਿਹਾ ਉਪਰਾਲਾ ਕੀਤਾ ਤੁਸੀਂ?
ਭਾਜੀ, ਤੁਸੀਂ ਆ ਦੇਖ ਹੀ ਰਹੇ ਹੋ ਬੱਚਿਆਂ ਦੇ ਜਿਹੜੇ ਚਿਹਰਿਆਂ 'ਚ ਮੁਸਕਾਨ ਹੈ, ਉਹ ਸਾਰੀ ਦੱਸ ਹੀ ਰਹੀ ਹੈ ਕਿੰਨਾ ਵਧੀਆ ਲੱਗ ਰਿਹਾ ਜੀ ਤੁਹਾਨੂੰ। ਕਿੱਦਾਂ ਤੁਸੀਂ ਆਪ ਦੇਖੋ, ਜਿਹੜੇ ਆ ਰਹੇ ਤੇ ਕਿੰਨੇ ਖੁਸ਼ ਆ। ਇਹ ਪਹਿਲੀ ਵਾਰੀ ਆਪਣੇ ਸ਼ਹਿਰ ਦੇ ਵਿੱਚ ਹੋ ਰਿਹਾ ਆ, ਇਹ ਬਹੁਤ ਵੱਡੀ ਗੱਲ ਹੈ ਜੀ। ਨਹੀਂ ਤਾਂ ਬੱਚਿਆਂ ਨੂੰ ਬਹੁਤ ਦੂਰ ਦੂਰ ਤੱਕ ਟਰੈਵਲ ਕਰਕੇ ਜਾਣਾ ਪੈਂਦਾ ਸੀ, ਉਹਦਾ ਕਰਕੇ ਬਹੁਤ ਫਾਇਦਾ ਹੋਇਆ ਜੀ।
ਕਿਤੇ ਜਿਹੜੀ ਲੋਕਲ ਆਡੀਅੰਸ ਆ, ਜਿਹੜੇ ਅਸੀਂ ਕਹਿੰਦੇ ਕਿ ਪਿੰਡਾਂ ਵਾਲੇ ਆ, ਹੁਣ ਮੈਂ ਉਹੀ ਜਿਵੇਂ ਕਿਹਾ ਕਿ ਘਰ ਦੇ ਥੋੜ੍ਹਾ ਸੋਚਦੇ ਆ ਕਿ ਕਿੱਥੇ ਦਿੱਲੀ ਭੇਜਾਂਗੇ, ਕਿੱਥੇ ਅਸੀਂ ਬੰਬੇ ਭੇਜਾਂਗੇ ਨਿਆਣਿਆਂ ਨੂੰ। ਆਪਣੇ ਸ਼ਹਿਰ ਤੋਂ ਤਿਆਰੀ ਹੋਊਗੀ, ਆਪਣੇ ਸ਼ਹਿਰ ਦੇ ਵਿੱਚ ਪਹਿਲਾਂ ਕੰਪੀਟੀਸ਼ਨ ਲੜੀ ਤਾਂ ਫਿਰ ਉਹ ਇੱਕ ਹੁੰਗਾਰਾ ਵੀ ਮਿਲਦਾ, ਪੁਸ਼ ਅਪ ਮਿਲਦਾ, ਵਧੀਆ ਮਿਲਦਾ।
ਬਿਲਕੁਲ ਜੀ, ਬਿਲਕੁਲ। ਆ ਬੱਚਿਆਂ ਜਿਹੜੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਆ, 5-5, 6-6 ਸਾਲ ਦੇ ਵੀ ਬੱਚੇ ਹੈਗੇ ਜਿਹੜੇ ਅੱਜ ਚੈਂਪੀਅਨਸ਼ਿਪ ਦੇ ਵਿੱਚ ਆ ਪੰਜਾਬ ਸਟੇਟ ਦੇ ਵਿੱਚ। ਬਹੁਤ ਵੱਡੀ ਗੱਲ ਹੈ ਜੀ ਆਪਣੇ ਆਪਣੇ ਪੂਰੇ ਪੰਜਾਬ ਦੇ ਲਈ।
ਜੀ ਡੈਫੀਨਿਟਲੀ, ਬਿਲਕੁਲ ਬਿਲਕੁਲ। So thank you so much. So ਦੇਖ ਸਕਦੇ ਹੋ ਜੀ, ਆਹ ਨਿੱਕੇ ਨਿੱਕੇ ਬੱਚੇ ਆ, ਇਹਨਾਂ ਦੇ ਬੱਚਿਆਂ ਨਾਲ ਗੱਲਬਾਤ ਕਰਦੇ, ਪੂਰੀ ਇਹਨੂੰ ਤਿਆਰੀ ਕਰਕੇ ਆਏ ਹੋਏ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਓਮਾਨਸ ਦੁੱਗਲ।
ਕਿੱਥੋਂ ਆਏ ਹੋ ਤੁਸੀਂ?
ਫਗਵਾੜਾ।
ਫਗਵਾੜੇ ਤੋਂ। ਤੁਸੀਂ ਕਿੱਥੋਂ ਆਏ ਹੋ?
ਫਗਵਾੜੇ 'ਚ ਹੀ।
ਫਗਵਾੜੇ ਤੋਂ ਹੀ ਆ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਗੇਮ ਕਰ ਰਹੇ ਹੋ?
ਹਾਏ, ਅਸੀਂ ਤਾਂ ਬਾਕਸਿੰਗ ਕਰਦੇ ਆ, ਸਾਡਾ ਕਰਾਟੇ ਦਾ ਦੂਜਾ ਮੈਚ ਆ ਵਾ।
ਅੱਛਾ, ਅੱਜ ਵੀ ਕਿਵੇਂ ਜਿੱਤ ਕੇ ਜਾਓਗੇ?
ਹਾਂਜੀ, ਪੱਕਾ ਹੀ ਆ ਉੱਥੇ।
ਦੇਖ ਕੇ ਦੱਸ ਦਿਓ। ਪੱਕਾ ਹੀ ਆ?
ਜਿੱਤਣਾ, ਹਾਂਜੀ।
ਕਿਹੜੀ ਫਸਟ ਪੋਜੀਸ਼ਨ ਆਈ ਹੋਗੀ?
First position.
ਕਿੰਨੇ ਬੰਦੇ ਢਾਉਂਗਾ ਫਿਰ ਅੱਜ?
ਪੰਜ ਛੇ।
ਪੰਜ ਢਾ ਦੇਣੇ ਆ? ਕਿਆ ਬੰਦੇ ਬੰਦੇ ਚੱਕ ਲੂ ਪੂਰੇ?
ਛੇ ਬੰਦੇ ਹਰਾ ਦੂੰ।
ਆਏ, ਇਹ ਤਾਂ 6 ਬੰਦੇ ਮੈਂ ਚੱਕ ਕੇ ਜਾਊਂਗਾ। ਤੂੰ ਕਿੰਨੇ ਲਾ ਲੂ ਅੱਜ?
ਹੈ?
ਕਿੰਨੇ ਕੇ ਬੰਦੇ?
ਤੇਜ਼ ਬੰਦਾ ਆਈ ਆ, ਸਟਰੋਂਗ ਤੇ ਤੇਜ਼।
ਹੈ?
ਹਾਂ, ਛੋਟੇ ਚੋਂ ਇਹ ਆ ਤੇ
ਗੋਲਡ ਮੈਡਲ ਆਏ ਬਿਨਾਂ ਰੁਕੇ। ਇਹਦੇ ਤਿੰਨ ਵਾਰ ਗੋਲਡ ਮੈਡਲ ਆਏ।
ਤਿੰਨ ਵਾਰ ਗੋਲਡ ਮੈਡਲ ਆ ਗਿਆ?
ਹਾਂਜੀ, ਤਿੰਨ ਵਾਰ ਗੋਲਡ ਮੈਡਲ ਆਏ ਬਾਕਸ।
क्या बात है यार। हाय।
हाय।
क्या नाम है आपका?
भूवी।
आपका क्या नाम है?
सनवी।
कहाँ से आए?
लुधियाना।
लुधियाना से। आप?
होशियारपुर।
अच्छा, तो होशियारपुर से। कितने टाइम तो कर रहे हो गेम?
9 महीने।
9 महीने हो गए। कितने कंपटीशन कर लिए?
अभी तक मैंने 6 कंपटीशन कर लिए।
छह कर लिए। कितने ਮੈਡਲ ਆ ਗਏ?
6 ਮੈਡਲ ਆ ਗਏ।
6 ਮੈਡਲ ਆ ਗਏ। ਅੱਜ ਕੱਲ ਗਰਾਊਂਡਸ ਦੇ ਵਿੱਚ ਜਾਂ ਮੈਟਸ ਦੇ ਉੱਪਰ ਜਿਹੜਾ ਬੱਚਿਆਂ ਦਾ ਰਸ਼ ਘੱਟ ਦਿਖਦਾ, ਜ਼ਿਆਦਾਤਰ ਇਮੀਗ੍ਰੇਸ਼ਨ ਆਫੀਸਰਸ ਦੇ ਬਾਹਰ ਹਨਾ, ਇਧਰ ਰਸ਼ ਥੋੜਾ ਜ਼ਿਆਦਾ ਵੱਧ ਗਿਆ ਜੀ।
ਕਿਉਂਕਿ ਲੋਕਾਂ ਨੂੰ ਇਹ ਸਮਝਣਾ ਪਏਗਾ ਕਿ ਜੇ ਅਸੀਂ ਫਿਜ਼ੀਕਲੀ ਫਿੱਟ ਹੀ ਹੈ ਨਹੀਂਗੇ, ਫਿਰ ਪੈਸੇ ਦਾ ਵੀ ਕੋਈ ਫਾਇਦਾ ਨਹੀਂ, ਹੈ ਨਾ? ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਖਤਮ ਹੋ ਜਾਣ। ਸਾਡੇ ਬੱਚੇ ਜੇ ਮੋਬਾਈਲ ਦੇ ਐਡਿਕਟ ਹੋ ਗਏ, ਮਾਨਸਿਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ, ਛੋਟੇ ਛੋਟੇ ਪ੍ਰੋਬਲਮਸ ਹੋ ਰਹੀਆਂ, ਤੇ ਜੇ ਉਹ ਚੀਜ਼ਾਂ ਜੇ ਗੇਮਸ ਦੇ ਵਿੱਚ ਨਹੀਂ ਨਿਕਲ ਕੇ ਆਣਗੇ ਤਾਂ ਫਿਰ ਉਹ ਸਮੱਸਿਆਵਾਂ ਬਣ ਜਾਊ। ਅਸੀਂ ਖੁਦ ਵੀ ਅਸੀਂ ਗੇਮ ਕਰਦਾ ਰਿਹਾ, ਮੈਂ 5 ਸਾਲ ਆਰਮੀ ਦੇ ਵਿੱਚ ਵੀ ਰਿਹਾ, ਹਨਾ, ਤੇ ਅੱਜ ਵੀ ਅਸੀਂ ਲਗਭਗ 50 ਹੋ ਗਏ, ਪਰ ਫਿਰ ਵੀ ਫਿਟਨੈਸ ਆਪਣੀ ਗੇਮ ਕਰਕੇ ਕਾਇਮ। ਅੱਜ ਸਾਡੇ ਤੋਂ ਮੇਰੇ ਸਟੂਡੈਂਟ ਜਿਹੜੇ ਸੀ, ਮੇਰੇ ਤੋਂ ਜਿਹੜੇ ਮੋਬਾਈਲ ਦੇਖਦੇ ਆ, ਉਹ ਮੇਰੇ ਤੋਂ ਵੀ ਵੱਡੇ ਲੱਗਦੇ ਪਏ ਕਿਤੇ ਨਾ ਕਿਤੇ ਨਾ। ਤੇ ਅਸੀਂ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਕੱਢ ਕੇ ਇਹ ਬਾਹਰ ਲਿਆ ਰਹੇ ਹਾਂ ਔਰ ਅੱਜ ਦੀ ਇਹ ਬਹੁਤ ਜ਼ਰੂਰਤ ਆ। ਪੇਰੈਂਟਸ ਨੂੰ ਮੇਰੀ ਬਹੁਤ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਫਿਜ਼ੀਕਲ ਇਹਨਾਂ ਚੀਜ਼ਾਂ ਵੱਲ ਲੈ ਕੇ ਆਉਣ, ਕਿਉਂਕਿ ਇਹ ਕੰਬੀਨੇਸ਼ਨ ਜਦੋਂ ਬਣੇਗਾ, ਅਸੀਂ ਹੋਰ ਥਾਵਾਂ ਤੇ ਹੁਣ ਗੇਮਸ ਦੇ ਵਿੱਚ ਹੋਰ ਬਹੁਤ ਬੈਨੀਫਿਟ ਸਰਕਾਰ ਵੱਲੋਂ ਮਿਲ ਰਹੇ ਆ। ਹੁਣ ਸਾਡੇ ਬੱਚੇ ਸੀਗੇ ਕਈ ਅਗਨੀਵੀਰ 'ਚ ਭਰਤੀ ਹੋ ਗਏ ਆ, ਡੀਪੀਐਡ ਬੀਪੀਐਡ ਕਰ ਰਹੇ ਆ, ਸਪੋਰਟਸ 'ਚ ਗ੍ਰੈਡੇਸ਼ਨ ਹੋ ਜਾਂਦੀ ਆ, ਐਮਬੀਬੀਐਸ ਸੀਟਾਂ ਲੈ ਰਹੇ ਆ, ਤੇ ਉਹ ਫਿਰ ਦੋ ਚੀਜ਼ਾਂ ਹੋ ਜਾਂਦੀਆਂ, ਫਿਟਨੈਸ ਵੀ ਤੇ ਨਾਲ ਦੀ ਨਾਲ ਉਹ ਸਮਾਜ ਦਾ ਨੌਕਰੀ ਵੀ ਆ। ਦੇਖੋ, ਇਹ ਜਿਹੜੇ ਹੁਣੇ ਇਹਨਾਂ ਨੇ ਨਸ਼ਿਆਂ ਵੱਲ ਵੀ ਨਹੀਂ ਜਾਣਾ, ਇਹਨਾਂ ਦਾ ਧਿਆਨ ਆਪਣੀ ਫਿਟਨੈਸ ਵੱਲ ਹੀ ਰਹਿਣਾ ਕਿ ਮੈਂ ਐਕਸਰਸਾਈਜ਼ ਕਰਨੀ, ਕੰਪੀਟੀਸ਼ਨ ਜਿੱਤਣੇ ਆ, ਆਪਣੀ ਡਾਈਟ ਦਾ ਧਿਆਨ ਰੱਖਣਾ। ਸੋ ਇਹਨਾਂ ਚੀਜ਼ਾਂ ਦੇ ਇੱਕ ਆਰੀਅਨ ਫਾਈਟਰ ਕਲੱਬ ਦਾ ਬਹੁਤ ਵਧੀਆ ਉਪਰਾਲਾ ਜੀ।
ਸਰ, ਤੁਸੀਂ ਅੱਜ ਪਹੁੰਚੇ ਹੋ ਫਗਵਾੜੇ ਦੇ ਵਿੱਚ, ਐਡਾ ਵੱਡਾ ਉਪਰਾਲਾ ਕੀਤਾ ਗਿਆ ਇਹਨਾਂ ਦੇ ਵੱਲੋਂ, ਇੱਕ ਸਟੇਟ ਲੈਵਲ ਚੈਂਪੀਅਨਸ਼ਿਪ ਟਰਾਫੀ ਜਿਹੜੀ ਕਰਵਾਈ ਜਾ ਰਹੀ ਹੈ ਫਗਵਾੜਾ 'ਚ। ਕਿਹੋ ਜਿਹਾ ਲੱਗ ਰਿਹਾ ਤੁਸੀਂ ਪਹੁੰਚੇ ਹੋ, ਬੱਚਿਆਂ 'ਚ ਉਤਸ਼ਾਹ ਦੇਖ ਰਹੇ ਹੋ ਜੀ ਅੱਜ?
ਇਹ ਬੜੀ ਖੁਸ਼ੀ ਵਾਲਾ ਮਾਹੌਲ ਵੀ ਹੈ ਔਰ ਜਾਤੀ ਤੌਰ ਤੇ ਮੈਨੂੰ ਬੜਾ ਯਾਨੀ ਕਿ ਦਿਲ ਦੇ ਵਿੱਚ ਬੜੀ ਖੁਸ਼ੀ ਅਨੁਭਵ ਹੋ ਰਹੀ ਹੈ ਕਿ ਸਾਡੇ ਫਗਵਾੜਾ ਸ਼ਹਿਰ ਵਿੱਚ ਪ੍ਰੈਜ਼ੀਡੈਂਟ ਆਪਣੇ ਵਿਨੋਦ ਜੀ ਅਤੇ ਆਰੀਅਨ ਜੀ ਵੱਲੋਂ ਇਹਨਾਂ ਦੇ ਐਫਰਟ ਸਦਕਾ ਜਿਹੜਾ ਹੈਗਾ ਇੱਥੇ ਜਿਹੜੀਆਂ ਹੈਗੀਆਂ ਇਹ ਕਰਾਟੇ ਦੀ ਜਿਹੜੀਆਂ ਗੇਮਸ ਹੋ ਰਹੀਆਂ ਔਰ ਉਹਦੇ ਵਿੱਚ ਛੋਟੇ ਛੋਟੇ ਬੱਚੇ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਇਹੀ ਜਿਹੜੀ ਯੰਗ ਜਨਰੇਸ਼ਨ ਹੈਗੀ ਜਿਹਨੇ ਕਿ ਅੱਗੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਜਿਹੜਾ ਹੈਗਾ ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰਨਾ ਹੈਗਾ। ਔਰ ਮੈਂ ਕਿਹਾ ਮੈਂ ਤਾਂ ਆਪ ਜ਼ਿੰਦਗੀ ਦੇ ਵਿੱਚ ਵੈਸੇ ਸਪੋਰਟਸ ਨਾਲ ਕਾਫੀ ਮੈਂ ਅਟੈਚ ਰਿਹਾ, ਪਰ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਕਰਾਟੇ ਦੇ ਵਿੱਚ ਬੜੇ ਮਨ ਨੂੰ ਖੁਸ਼ੀ ਹੋ ਰਹੀ ਹੈ। ਔਰ ਇਹਦੇ ਵਾਸਤੇ ਮੈਂ ਜਿੱਥੇ ਵਿਨੋਦ ਜੀ ਅਤੇ ਆਰੀਅਨ ਜੀ ਦਾ ਧੰਨਵਾਦ ਕਰਦਾ, ਉੱਥੇ ਸਾਰੀ ਸਟੇਟ ਤੋਂ ਵੱਖ-ਵੱਖ ਜਿਹੜੇ ਪੇਰੈਂਟਸ ਆਏ ਨੇ, ਉਹਨਾਂ ਦਾ ਵੀ ਧੰਨਵਾਦ ਆ ਕਿ ਉਹ ਇੰਨੇ ਦੂਰੋਂ ਚੱਲ ਚੱਲ ਕੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ ਔਰ ਜਿਸ ਤਰ੍ਹਾਂ ਕਿ ਇਹਨਾਂ ਦੀ ਮਿਹਨਤ ਹੈਗੀ ਆ, ਤਾਂ ਪਰਮਾਤਮਾ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਜਿਹੜੇ ਬੱਚੇ ਹੈਗੇ ਆ, ਜਿੱਥੇ ਇਹਨਾਂ ਦਾ ਨਾਮ ਰੋਸ਼ਨ ਕਰਨ, ਆਪ ਦਾ ਨਾਮ ਰੋਸ਼ਨ ਕਰਨ, ਉੱਥੇ ਹੀ ਸਾਡੇ ਪੰਜਾਬ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰਨ। ਔਰ ਉਸ ਤੋਂ ਵੱਡੀ ਵਾਲੀ ਗੱਲ ਹੈ ਕਿ ਇਹ ਜਿਹੜੀ ਫਸਟ ਜਿਹੜੀ ਕਰਾਟੇ ਪੰਜਾਬ ਸਟੇਟ ਦੀਆਂ ਜਿਹੜੀ ਗੇਮਸ ਹੈਗੀਆਂ, ਇਹ ਜਿਹੜੀ ਫਸਟ ਟਾਈਮ ਜਿਹੜੀ ਹੈਗੀ ਆ ਪੰਜਾਬ ਵਿੱਚ ਹੋ ਰਹੀਆਂ ਹੈਗੀਆਂ, ਤਾਂ ਇਸ ਕਰਕੇ ਸਾਡੀ ਸਟੇਟ ਨੂੰ ਇਹ ਬੜਾ ਮਾਣ ਵਾਲੀ ਗੱਲ ਹੈ। ਔਰ ਖਾਸ ਕਰਕੇ ਇਹਨਾਂ ਦੋਨੇ ਜਵਾਨਾਂ ਨੂੰ ਬੜੇ ਵਧਾਈ ਦੇ ਪਾਤਰ ਹਨ ਕਿ ਇਹਨਾਂ ਨੇ ਆਪਣੇ ਐਫਰਟਸ ਕਰਕੇ ਜਿਹੜੀ ਹੈਗੀ ਇੱਥੇ ਜਿਹੜੀ ਇਹ ਚੈਂਪੀਅਨਸ਼ਿਪ ਜਿਹੜੀ ਲੈ ਕੇ ਆਂਦੀ ਹੈ। ਤਾਂ ਮੈਂ
ਇਹ ਫਗਵਾੜਾ 'ਚ ਫਸਟ ਟਾਈਮ ਹੋਇਆ ਜੀ, ਇਹਨਾਂ ਦਾ ਵੀ ਉਪਰਾਲਾ ਬਹੁਤ ਵਧੀਆ।
ਤਾਂ
ਤੁਸੀਂ ਮੌਕੇ ਦੇ ਵਿਧਾਇਕ ਹੋ ਜੀ, ਤੇ ਕੀ ਨੈਕਸਟ ਟਾਈਮ ਇਹਨਾਂ ਨੂੰ ਕੋਈ ਹੈਲਪ ਤੁਹਾਡੇ ਵੱਲੋਂ ਵੀ ਕੀਤੀ ਜਾ ਸਕਦੀ ਹੈ ਜੀ?
ਕਿਉਂਕਿ ਇਸ ਤਰ੍ਹਾਂ ਸੀਗਾ, ਕਿਉਂਕਿ ਮੈਨੂੰ ਵੀ ਪਹਿਲਾਂ ਪਤਾ ਨਹੀਂ ਸੀਗਾ, ਲੇਟ ਪਤਾ ਲੱਗਿਆ ਹੈਗਾ।
ਜੀ ਜੀ ਜੀ
ਤਾਂ ਮੈਂ ਵੀ ਵਿਨੋਦ ਜੀ ਤੇ ਆਰਿਆ ਨੂੰ ਕਹੂੰਗਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮੌਕਾ ਮਿਲਦਾ, ਸਾਡੇ ਲੈਵਲ ਤੇ ਮੇਰੇ ਪਰਸਨਲ ਧਿਆਨ ਵਿੱਚ ਲਿਆ ਦੇਣ, ਤਾਂ ਮੈਂ ਜੋ ਆਪਦੇ ਲੈਵਲ ਤੇ ਜੋ ਵੀ ਇਹਨਾਂ ਦੀ ਕੋਈ ਸ਼ਾਰਟ ਕਮੀ ਜਾਂ ਪ੍ਰੋਬਲਮਸ ਹੋਣਗੀਆਂ, ਉਹਨੂੰ ਜਾਤੀ ਤੌਰ ਤੇ ਦੂਰ ਵੀ ਕਰਾਵਾਂ, ਕਿਉਂਕਿ ਅੱਜ ਦੇ ਸਮੇਂ ਵਿੱਚ ਜਦੋਂ ਕਿ ਜਿਹੜੇ ਬੱਚੇ ਹੈਗੇ ਆ ਉਹ ਨਸ਼ਿਆਂ ਵੱਲ ਜਾਂ ਹੋਰ ਕੁਰੀਤੀਆਂ ਵੱਲ ਜਾ ਰਹੇ, ਤਾਂ ਇਸ ਤਰ੍ਹਾਂ ਦੇ ਜਿਹੜੇ ਬੱਚਿਆਂ ਨੂੰ ਇੱਧਰ ਆਪਾਂ ਇਨਵੋਲਵ ਲੈ ਕੇ ਆਵਾਂ ਛੋਟੀ ਉਮਰ ਤਾਂ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਬਚਾਉਣੀ ਹੈਗੀ ਆ, ਆਪਣਾ ਨਾਮ ਰੋਸ਼ਨ ਕਰਨਾ, ਆਪਣੇ ਪੇਰੈਂਟਸ ਦਾ ਕਰਨਾ, ਉੱਥੇ ਸਾਡੇ ਸਟੇਟ ਦਾ ਵੀ ਨਾਮ ਰੋਸ਼ਨ ਕਰਨਾ। ਤਾਂ ਇਸ ਕਰਕੇ ਮੈਂ ਦੋਨੇ ਜਵਾਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਵਧਾਈ ਦਿੰਦਾ। ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।